Ekta Lehar ਦੀ ਟੀਮ ਮਾਤਾ ਚਿੰਤਪੁਰਨੀ ਦੇ ਦੁਆਰੇ ਜਾ ਰਹੀ ਆ। ਸੌਣ ਦਾ ਮਹੀਨਾ ਸ਼ੁਰੂ ਹੋ ਚੁੱਕਾ ਔਰ ਮਹਾਮਾਈ ਦੇ ਦੁਆਰੇ ਤੇ ਮੇਲੇ ਲੱਗਣੇ ਸ਼ੁਰੂ ਹੋ ਗਏ ਆ। ਸਭ ਤੋਂ ਪਹਿਲੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਆ, ਝੁਆਲ ਤੋਂ ਉੱਪਰ ਆ ਕੇ ਨਾਰੀ ਪਿੰਡ ਦੇ ਲਾਗੇ ਜਿਹੜਾ ਲੁਧਿਆਣੇ ਵਾਲਿਆਂ ਦਾ ਲੁਧਿਆਣੇ ਵਾਲਿਆਂ ਦਾ ਇੱਕ ਮਹੀਨੇ ਬਾਅਦ ਲੰਗਰ ਲਾਉਂਦੇ ਤੇ ਸਾਲਾਨਾ ਲੰਗਰ ਵੀ ਲਾਉਂਦੇ ਆ। ਪੂਰੀ ਟੀਮ ਸਾਡੇ ਨਾਲ ਮੌਜੂਦ ਆ। ਇੱਕ ਬਹੁਤ ਹੀ ਸੇਵਾ ਭਗਤੀ ਦਾ ਕੰਮ ਕਰਦੇ ਆ। ਤਰ੍ਹਾਂ ਤਰ੍ਹਾਂ ਦੇ ਪਕਵਾਨ ਇੱਥੇ ਲੱਗਦੇ ਨੇ ਔਰ ਜਿਹੜੀ ਸੰਗਤ ਇੱਥੇ ਆ ਕੇ ਛਕਦੀ ਆ। ਗੱਲਬਾਤ ਕਰ ਲੈਂਦੇ ਆ ਇੱਥੇ ਦੇ ਪ੍ਰਧਾਨ ਜੀ ਦੇ ਨਾਲ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਕੁਮਾਰ ਜੀ।
ਜੀ, ਕਿੰਨੇ ਕਿੱਦਾਂ ਕਿੱਦਾਂ ਭੰਡਾਰਾ ਲਾਉਂਦੇ ਤੁਸੀਂ?
ਇਹ ਭਾਜੀ ਤਕਰੀਬਨ ਦੋ ਹਜ਼ਾਰ ਅੱਠ ਤੋਂ ਮਹਾਮਾਈ ਦਾ ਭੰਡਾਰਾ ਹੁਣ ਤੱਕ ਕੰਟੀਨਿਊ ਜਾਂ ਅੱਗੇ ਮਹਾਮਾਈ ਦੀ ਮਰਜ਼ੀ ਦੇ ਅਨੁਸਾਰ ਕਿੰਨਾ ਚਿਰ ਚੱਲਦਾ।
ਜੀ ਨਹੀਂ, ਮਰਜ਼ੀ ਨਹੀਂ, ਮਹਾਮਾਈ ਕਿਰਪਾ ਹੀ ਕਰੇਗੀ।
ਹਾਂਜੀ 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 ਕਿਰਪਾ ਕਰੂਗੀ।
ਜੀ ਜੀ।
ਤੇ ਇਹਨੂੰ ਅਠਾਰਾਂ ਸਾਲ ਜਾਂ ਸਤਾਰਾਂ ਸਾਲ ਪੂਰੇ ਹੋ ਕੇ ਹੁਣ ਇਹ ਅਠਾਰਵਾਂ ਸਾਲ ਸ਼ੁਰੂ ਹੋਊਗਾ ਸਾਵਣ ਦੇ ਚਾਲੇ ਤੋਂ ਬਾਅਦ।
ਸਾਵਨ ਦੇ ਚੱਲੇ, ਯਾਨੀ ਕਿ ਪੂਰੇ ਸਾਉਣ ਦੇ ਮਹੀਨੇ ਮੇਲਾ ਲੰਗਰ ਚੱਲਦਾ
ਹਾਂਜੀ, ਪੂਰਾ ਸਾਵਣ ਦੇ ਚਾਲੇ ਅਸੀਂ ਸੱਤ ਦਿਨ ਭੰਡਾਰਾ ਲਾਉਂਦੇ ਹਾਂ ਤੇ ਅਸ਼ਟਮੀ ਵਾਲੇ ਦਿਨ ਮਹਾਮਾਈ ਦਾ ਝੰਡਾ ਲੈ ਕੇ ਚਿੰਤਪੁਰਨੀ ਦਰਬਾਰ ਪੈਦਲ ਜਾਈਦਾ।
ਜੀ, ਪੈਦਲ ਜਾ।
ਹਾਂਜੀ,
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਲਲਿਤ ਕੁਮਾਰ ਜੀ।
ਲਲਿਤ ਕੁਮਾਰ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ ਇੱਥੇ ਆ ਕੇ ਸੇਵਾ ਕਰਦੇ ਆ?
ਸਾਨੂੰ ਅਸੀਂ ਮਹੀਨੇ ਬਾਅਦ ਆਉਂਦੇ ਹਾਂ ਜੀ ਇੱਥੇ ਸੇਵਾ ਕਰਨ ਵਾਸਤੇ।
ਜੀ,
ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਇੱਥੇ ਆ ਕੇ, ਸਾਡੀ ਐਨ ਮਨ ਦੀ ਸੰਤੁਸ਼ਟੀ ਹੁੰਦੀ ਹੈ ਇੱਥੇ ਆ ਕੇ। ਅਸੀਂ ਇਹੀ ਚੀਜ਼ ਦੁਆ ਕਰਦੇ ਹਾਂ, ਮਤਲਬ ਕਿ ਮਹੀਨੇ ਦਾ ਪਹਿਲਾ ਐਤਵਾਰ ਕਦੋਂ ਆਵੇ ਤੇ ਕਦੋਂ ਅਸੀਂ ਆ ਕੇ ਲੰਗਰ ਇੱਥੇ ਲਗਾਈਏ, ਤੇ ਸਾਨੂੰ ਲੋਕਾਂ ਤੋਂ ਬਹੁਤ ਇੱਥੇ ਸੇਵਾ ਭਾਵਨਾ ਮਿਲਦੀ ਹੈ।
ਇੰਤਜ਼ਾਰ ਰਹਿੰਦਾ ਐਤਵਾਰ।
ਇੰਤਜ਼ਾਰ ਰਹਿੰਦਾ ਜੀ ਹਰ ਐਤ ਮਹੀਨੇ ਦੇ ਪਹਿਲੇ ਐਤਵਾਰ।
ਇਹ ਸਾਡੇ ਚੇਅਰਮੈਨ ਸਾਡੇ ਚੇਅਰਮੈਨ ਸਾਹਿਬ।
ਕੀ ਨਾਂ ਜੀ ਸਰ ਤੁਹਾਡਾ?
ਸੰਜੀਵ ਕੁਮਾਰ ਜੀ।
ਚੇਅਰਮੈਨ ਜੀ। ਹਾਂ, ਚਲੋ ਚੇਅਰਮੈਨ ਹੀ ਦਾਤੇ ਦੇ ਦੁਆਰ ਤੇ ਤਾਂ ਆਪਾਂ ਇੱਕ ਤਰ੍ਹਾਂ ਦੇ ਸੇਵਕ ਹੀ ਹੁੰਦੇ ਆ।
ਹਾਂਜੀ ਹਾਂਜੀ, ਸੇਵਕ ਹੀ ਹੈ।
ਹਾਂ, ਕੀ ਕੀ ਕਹਿਣਾ ਚਾਹੋਗੇ ਜੀ ਅੱਜ ਮੌਕੇ ਤੇ?
ਇਹੀ ਹੈ ਜੀ, ਇਹ ਭੰਡਾਰਾ ਜਿਹੜਾ ਅਸੀਂ ਚਲਾ ਰਹੇ ਹਾਂ, ਬੜਾ ਮਤਲਬ ਕਿ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਤੇ ਅਸੀਂ ਹੋਰਾਂ ਨੂੰ ਵੀ ਜੋੜਨ ਵਾਸਤੇ ਇਹੀ ਕਵਾਂਗੇ ਵੀ ਇੱਥੇ ਆਓ, ਸੇਵਾ ਕਰੋ ਔਰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਇਹ ਲੰਗਰ ਕਮੇਟੀ ਲੁਧਿਆਣਾ ਵੱਲੋਂ ਜੀ, ਲੁਧਿਆਣਾ ਵੱਲੋਂ।
ਜੈ ਮਾਂ ਚਿੰਤਪੁਰਣੀ ਲੰਗਰ ਕਮੇਟੀ ਲੁਧਿਆਣਾ ਵੱਲੋਂ।
ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੁਮਾਰ ਸਾਹ ਜੀ।
ਜੀ,
ਅਸੀਂ ਹਰ ਮਹੀਨੇ ਆਈਦਾ ਪਹਿਲਾ ਐਤਵਾਰ ਦਾ ਸਾਡਾ ਭੰਡਾਰਾ ਹੁੰਦਾ ਜੀ। ਅਸੀਂ ਇੱਕ ਦਿਨ ਪਹਿਲੇ ਆਈਦਾ ਸ਼ਨੀਵਾਰ ਨੂੰ ਸਵੇਰੇ। ਸਾਰਾ ਜੋ ਵੀ ਹੁੰਦਾ ਰਾਸ਼ਨ ਪਾਣੀ ਇਕੱਠਾ ਕਰਕੇ, ਜੋ ਵੀ ਸਾਨੂੰ ਮਿਲ ਜਾਂਦਾ ਸੇਵਾ 'ਚ, ਸਾਰੇ ਲਿਆ ਕੇ ਇੱਥੇ ਆਪਣੀ ਸਰਧਾ ਨਾਲ ਪੂਰੀ, ਜਿਹੜੇ ਸਾਡੇ ਦੋ ਚਾਰ ਪੰਜ ਬੰਦੇ ਹੁੰਦੇ ਆ ਨਾਲ, ਜਿਹੜਾ ਮੇਨ ਉਹ ਨਾਲ ਲਿਆ ਕੇ ਫਿਰ ਇੱਥੇ ਆਪਾਂ ਭੰਡਾਰਾ ਤਿਆਰ ਕਰੀਦਾ। ਸਾਰੀ ਰਾਤ ਮਿਹਨਤ ਵੀ ਕਰੀਦਾ। ਫਿਰ ਸਵੇਰੇ ਸੱਤ ਅੱਠ ਵਜੇ ਜਿਹੜਾ ਵੀ ਹੁੰਦਾ ਜੀ, ਸਾਰੇ ਚਾਹ ਰਸ ਜਿੰਨਾ ਵੀ ਖੁੱਲੇ ਭੰਡਾਰੇ ਨਾਲ ਸ਼ਾਮ ਤੱਕ ਇਹ ਲੱਗੇ ਜ਼ੋਰ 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 ਸ਼ੋਰ ਨਾਲ ਲੱਗੇ ਰਹੀਦਾ ਜੀ।
ਲਗਾਤਾਰ ਲੱਗੇ ਰਹਿੰਦੇ ਆ। ਸਰ, ਤੁਹਾਡਾ ਕੀ ਨਾਮ ਜੀ?
ਮਨੋਜ ਕੁਮਾਰ ਜੀ।
ਮਨੋਜ ਕੁਮਾਰ ਜੀ, ਅੱਜ ਲੁਧਿਆਣੇ ਵਾਲੇ ਦੇ ਲੰਗਰ ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ ਹਾਂਜੀ। ਭਾਈ, ਇਹ ਲੰਗਰ ਦੀ ਸੇਵਾ ਕਰ ਰਹੇ ਬੜੇ ਦੇਰ ਤੋਂ ਤੇ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਨੇ। ਅਸੀਂ ਬੱਸ ਲੈ ਕੇ ਆਉਂਦੇ ਹਾਂ ਮਹੀਨੇ ਦੇ ਹਰ ਪਹਿਲੇ ਐਤਵਾਰ ਤੇ ਆ ਕੇ ਇਹਨਾਂ ਦੇ ਦਰਸ਼ਨ ਕਰੀਦੇ ਨੇ, ਨਾਲੇ ਇਹਨਾਂ ਦੀ ਸੇਵਾ ਕਰੀਦੀ ਹੈ, ਜਿਵੇਂ ਮਾਂ ਦੀ ਕਿਰਪਾ ਹੈ।
ਬਹੁਤ ਕੀ ਨਾ ਜੀ?
ਜੀ ਜੈ, ਮੈਂ ਪਵਨ ਸ਼ਰਮਾ ਜੀ। ਜੈ ਮਾਂ ਚਿੰਤਪੁਰਣੀ ਲੰਗਰ ਕਮੇਟੀ ਲੁਧਿਆਣਾ ਰਜਿਸਟਰ ਵੱਲੋਂ ਸਾਡਾ ਇਹ ਭੰਡਾਰਾ ਲਗਾਇਆ ਜਾਂਦਾ ਹੈ। ਇਹ ਭੰਡਾਰਾ ਸਾਡੇ ਬਜ਼ੁਰਗਾਂ ਨੇ, ਸ਼੍ਰੀ ਕੇਵਲ ਕਿਸ਼ਨ ਦਸੋੜ ਜੀ ਨੇ ਸ਼ੁਰੂ ਕਰਵਾਇਆ ਸੀ। ਉਸ ਟਾਈਮ ਇੱਕ ਬਹੁਤ ਛੋਟੇ ਜਿਹੇ ਰੂਪ ਦੇ ਵਿੱਚ ਆਪਣੇ ਸਹਿਯੋਗੀਆਂ ਨਾਲ ਉਹਨਾਂ ਨੇ ਸ਼ੁਰੂ ਕਰਵਾਇਆ ਸੀ। ਅੱਜ ਇਸ ਭੰਡਾਰੇ ਨੂੰ ਉਹਨਾਂ ਦੇ ਸੁਪੁੱਤਰ ਸ਼੍ਰੀ ਰਣਜੀਤ ਕੁਮਾਰ ਦਸੋੜ ਜੀ, ਜੋ ਕਿ ਕੈਨੇਡਾ ਨੇ, ਲੇਕਿਨ ਉਹਨਾਂ ਦਾ ਮਨ ਇੱਥੇ ਹੁੰਦਾ ਹੈ, ਦਿਲ ਇੱਥੇ ਹੁੰਦਾ, ਉਹ ਬੜੀ ਸ਼ਰਧਾ ਤੇ ਪਿਆਰ ਦੇ ਨਾਲ ਇਸ ਭੰਡਾਰੇ ਨੂੰ ਸੰਚਾਲਨ ਕਰ ਰਹੇ ਹਨ। ਉਹਨਾਂ ਦੇ ਜਿੰਨੇ ਵੀ ਸਹਿਯੋਗੀ ਹਨ, ਜਿੰਨੇ ਉਹਨਾਂ ਨਾਲ ਮਿਲੇ ਨੇ, ਉਹ ਇੱਕ ਸੇਵਾ ਦੇ ਰੂਪ ਵਿੱਚ ਆਉਂਦੇ ਹਨ, ਨਾ ਕਿ ਇਹ ਸੋਚ ਕੇ ਕਿ ਮੈਂ ਪ੍ਰਧਾਨ ਹਾਂ ਜਾਂ ਮੈਂ ਅਸੀਂ ਲੰਗਰ ਲਗਾਉਂਦੇ ਹਾਂ। ਹਰ ਬੰਦਾ ਤਨ ਮਨ ਧਨ ਦੇ ਨਾਲ ਜਿੰਨੀ ਵੀ ਸੇਵਾ ਹੁੰਦੀ, ਉਹ ਸੇਵਾ ਕਰਦਾ ਹੈ ਔਰ ਮਹਾਮਾਈ ਦੇ ਦਰਬਾਰ ਤੇ ਇਸ ਤਰ੍ਹਾਂ ਆਨੰਦ ਮਿਲਦਾ ਹੈ ਕਿ ਸਾਨੂੰ ਇੱਥੇ ਵਿਸ਼ਵਾਸ ਹੈ ਕਿ ਮਹਾਮਾਈ ਜਿੱਦਾਂ ਸਾਕਸ਼ਾਤ ਆਪ ਆ ਕੇ ਵਿਰਾਜਮਾਨ ਹੋਏ ਹੁੰਦੇ ਹਨ। ਜਦੋਂ ਅਸੀਂ ਦਰਬਾਰ ਤੇ ਆਉਂਦੇ ਹਾਂ, ਮਹਾਮਾਈ ਦੀ ਅਪਾਰ ਕਿਰਪਾ ਦੇ ਸਾਡੇ ਤੇ ਆਸ਼ੀਰਵਾਦ ਰਹਿੰਦਾ ਹੈ ਔਰ ਅਸੀਂ ਮਹਾਮਾਈ ਦੇ ਦਰਬਾਰ ਤੇ ਆ ਕੇ ਮਹਾਮਾਈ ਦੇ ਚਰਨਾਂ ਅੱਗੇ ਹਮੇਸ਼ਾ ਹੀ ਅਰਦਾਸ ਕਰਦੇ ਹਾਂ, ਮਾਂ ਸਾਨੂੰ ਇਸ ਤਰ੍ਹਾਂ ਹੀ ਬਲ ਬੁੱਧੀ ਦੇਣਾ ਤਾਂ ਕਿ ਇਸ ਤਰ੍ਹਾਂ ਹੀ ਆਪਦੇ ਚਰਨਾਂ 'ਚ ਭਗਤਾਂ ਦੀ ਸੇਵਾ ਕਰਦੇ, ਭਗਤਾਂ ਦੇ ਭੰਡਾਰੇ ਲਗਾਉਂਦੇ ਰਹੀਏ। ਇਹੀ ਪ੍ਰਾਰਥਨਾ ਨਾਲ ਮੈਂ ਜੈ ਮਾਤਾ ਦੀ, ਜੈ ਮਾਂ ਚਿੰਤਪੁਰਨੀ।
ਮਾਈ ਦਾ ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਛੇ ਨਮਸਤੇ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਾਈ ਦਾ। ਤਸਵੀਰਾਂ ਤੁਹਾਨੂੰ ਨਾਰੀ ਪਿੰਡ ਦੇ ਲਾਗੇ ਦੀਆਂ ਦਿਖਾ ਰਹੇ ਸੀ, ਜਿਹੜਾ ਕਿ ਭਰਵਾਈ ਤੋਂ ਉੱਪਰ ਆਉਂਦੇ ਆ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਾ, ਲੰਗਰ ਲੱਗਣੇ ਸ਼ੁਰੂ ਹੋ ਗਏ ਆ। ਲੰਗਰ ਭੰਡਾਰੇ ਨੇ, ਮਾਂ ਦਾ ਸੁੰਦਰ ਦਰਬਾਰ ਇਹਨਾਂ ਨੇ ਸੰਜਾ- ਸਜਾਇਆ। ਇਹ ਜਿਹੜਾ ਭੰਡਾਰਾ ਆ, ਮਾਂ ਚਿੰਤਪੁਰਨੀ ਲੰਗਰ ਕਮੇਟੀ ਰਜਿਸਟਰਡ ਲੁਧਿਆਣਾ ਵੱਲੋਂ, ਜਿਹੜਾ ਇਹ ਇੱਕ ਮਹੀਨੇ ਬਾਅਦ ਵੀ ਲਾਉਂਦੇ ਨੇ ਤੇ ਲਗਾਤਾਰ ਮੇਲੇ ਤੇ ਵੀ ਲਾਉਂਦੇ ਨੇ। ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਮਹਾਮਾਈ ਦਾ ਆਨੰਦ ਆ, ਭਗਤ ਲੰਗਰ ਛਕ ਰਹੇ ਨੇ ਔਰ ਖੁਸ਼ੀਆਂ ਮਨਾ ਰਹੇ ਨੇ, ਜੈਕਾਰੇ ਲਾ ਰਹੇ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.